ਇਹ ਗੱਬਣ ਆਪਾਂ ਝੋਟੀ ਦਿਖਾ ਰਹੇ ਆ, ਬਹੁਤ ਸੋਹਣੀ ਹੈ, ਛੋਟੀ ਸਿੰਗੀ ਹੈ, ਬਰੀਕ ਫੇਸ ਕੁਆਲਿਟੀ ਹੈ, ਬਿਲਕੁਲ ਪਤਲਾ ਫੇਸ। ਨਵੀਆਂ ਝੋਟੀਆਂ ਨੇ, ਠੀਕ ਆ ਜੀ। ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਸਟਾਰਟਿੰਗ ਦੇ ਵਿੱਚ, ਕਿਸੇ ਭਰਾ ਨੇ ਜੋੜੀ ਪਾਉਣੀ ਹੈ ਤੇ ਜੋੜੀ ਦਾ ਤੁਸੀਂ ਵਿਚਾਰ ਬਣਾ ਸਕਦੇ ਜੀ ਅੱਜ। ਸੋ ਝੋਲੀ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਆ, ਪੂਰੀ ਤਸੱਲੀ ਨਾਲ ਦੇਖੋ, ਠੀਕ ਆ ਜੀ। ਥਣ ਦੋ ਝੋਟੀਆਂ ਕੱਟੀਆਂ ਤੇ ਬਹੁਤ ਪਿਆਰੇ ਆ, ਵਿਰਲਵੰਡ ਚੰਗੀ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨੌਸ਼ਹਿਰੇ ਪੰਨੂਆਂ ਪਹੁੰਚੇ ਆ। ਜਦੋਂ ਵੀ ਕੋਈ ਆਪਣਾ ਭਰਾ ਇਸ ਜਗ੍ਹਾ ਤੇ ਵਿਜ਼ਿਟ ਕਰੂਗਾ ਤੇ ਆਪਾਂ ਬਿਲਕੁਲ ਇੱਕ ਵਾਰੀ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਸਮਝਾ ਦਿੰਨੇ ਆ। ਨੌਸ਼ਹਿਰੇ ਪੰਨੂਆਂ ਤੋਂ ਇੱਕ ਸੜਕ ਨਿਕਲਦੀ ਹੈ ਲੋਕੇ ਨੂੰ, ਜਿਹੜੀ ਖੱਬਿਆਂ ਤੋਂ ਹੁੰਦੀ ਹੋਈ ਸਿੱਧੀ ਲੋਕੇ ਜਾਂਦੀ ਆ ਤੇ ਸਿਰਫ ਇੱਥੋਂ ਕੋਈ 1.5 ਕਿਲੋਮੀਟਰ, 1.75 ਕਿਲੋਮੀਟਰ ਦੀ ਦੂਰੀ ਆ। ਜਦੋਂ ਨੌਸ਼ਹਿਰੇ ਪੰਨੂਆਂ ਤੋਂ ਤੁਸੀਂ ਲੋਕਿਆਂ ਵਾਲੀ ਸੜਕ ਫੜੋਗੇ ਤੇ 1.5-2 ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਤੇ ਮਾਰਕਫੈੱਡ ਦੇ ਗੋਦਾਮ ਆ ਬਿਲਕੁਲ ਆਪੋਜ਼ਿਟ, ਵੀਰ ਕਨਵਰਜੀਤ ਸਿੰਘ ਹੋਣਾਂ ਦੇ ਕੋਲ ਆਏ ਆ, ਠੀਕ ਆ ਜੀ। ਘਰੇਲੂ ਪਸ਼ੂ ਰੱਖੇ ਵੀਰ ਹੋਣਾਂ ਨੇ। ਅੱਜ ਦੋ ਝੋਟੀਆਂ ਵੀਰ ਹੋਣੀ ਸੇਲ ਕਰਦੇ ਆ। ਸੋ ਨਾਲ ਲੱਗਦੇ ਪਿੰਡ ਚੰਬਲ ਪਿੰਡ ਲਾਗੇ ਆ, ਬਾਕੀ ਜੱਟਾਂ ਪਿੰਡ ਥੋੜੀ ਦੂਰੀ ਤੇ ਆ, ਇਧਰਲੇ ਪਾਸੇ ਜਵੰਦਾ ਪਿੰਡ ਆ ਜਾਂਦਾ। ਤੇ ਤੁਸੀਂ ਖਾਸ ਨੌਸ਼ਹਿਰੇ ਪੰਨੂਆਂ ਵਿਜ਼ਿਟ ਕਰ ਲਿਓ। ਨੰਬਰ ਆਪਾਂ ਵੀਰ ਕਨਵਰਜੀਤ ਸਿੰਘ ਹੋਣਾਂ ਦੇ ਸਕਰੀਨ ਤੇ ਬਿਲਕੁਲ ਥੱਲੇ ਚਾਲੂ ਕਰ ਦਿਆਂਗੇ। ਦੋ ਝੋਟੀਆਂ ਵੀਰ ਸੇਲ ਕਰਦਾ ਦੋਸਤੋ, ਪਲੂਣ ਪਹਿਲਾ ਪਹਿਲਾ ਸੂਆ ਝੋਟੀਆਂ ਨੇ ਸੂਣਾ। ਸ਼ਾਹੀ ਸ਼ੂਈ ਦੇ ਵਿੱਚ ਬਹੁਤ ਖੂਬਸੂਰਤ ਆ, ਬਰੀਕ ਛੋਟੀ ਸਿੰਗੀ ਦੇ ਵਿੱਚ ਆ। ਦੋਵੇਂ ਝੋਟੀਆਂ ਤਕਰੀਬਨ ਉਮਰ ਵੀ ਇੱਕੋ ਜਿਹੀ ਆ ਤੇ ਬਣੀਆਂ ਸਮਾਂ ਵੀ ਤਕਰੀਬਨ ਇਹਨਾਂ ਦਾ ਇੱਕੋ ਜਿਹਾ ਹੀ ਆ, ਠੀਕ ਆ ਜੀ। ਗੱਬਣ ਟਾਈਮ ਪੀਰੀਅਡ ਵੀ ਇੱਕੋ ਜਿਹਾ ਹੀ ਆ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਮਦਰ ਪੱਖ ਤੋਂ ਵੀ ਬਹੁਤ ਚੰਗੀਆਂ ਵੀਰ ਦੱਸ ਰਿਹਾ ਵੀ ਦੋਵਾਂ ਦੀਆਂ ਮਦਰ ਵੀ ਚੰਗੀਆਂ ਨੇ, ਤਕਰੀਬਨ ਚੰਗੇ ਚੰਗੇ ਦੁੱਧ ਵਾਲੀਆਂ ਇਹਨਾਂ ਦੀਆਂ ਮਦਰ ਸੀਗੀਆਂ, ਠੀਕ ਆ ਜੀ। ਤੇ ਅੱਜ ਤਰੀਕ 29 ਅਗਸਤ ਤੇ ਸਮਾਂ ਕੋਈ ਦੁਪਹਿਰ ਦੇ 12:30 1 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਕਨਵਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ? ਠੀਕ ਠਾਕ ਜੀ?
ਹੋਰ ਭਾਜੀ ਕਾਇਮ ਸੇ ਤਾਂ?
ਵਧੀਆ ਵਧੀਆ ਜੀ, ਵਧੀਆ। ਤੁਸੀਂ ਸੁਣਾਓ ਜੀ, ਠੀਕ ਠਾਕ?
ਠੀਕ ਆ, ਬਹੁਤ ਵਧੀਆ ਭਾਜੀ, ਠੀਕ ਠਾਕ ਆ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਗੱਲ ਇਸ ਤਰ੍ਹਾਂ ਵੀ ਪਹਿਲਾਂ ਵੀ ਤੁਸੀਂ ਚਲੋ ਇੱਕ ਮਾਲੀ ਸੇਲ ਕੀਤਾ ਸੀਗਾ ਨੀਲੀ ਰਾਵੀ ਦਾ, ਮਾਲ ਆਪਣੇ ਕੋਲ ਸ਼ੌਂਕੀਆ ਤੌਰ ਤੇ ਘਰੇ ਚੰਗਾ ਰੱਖਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮੈਨੂੰ ਲੱਗਦਾ ਵੀ ਨੀਲੀ ਰਾਵੀ ਦਾ ਵੀ ਤੁਹਾਨੂੰ ਸ਼ੌਂਕ ਹੈ ਤੇ ਨਾਲ ਦੀ ਨਾਲ ਮੋਹਰਾ ਬਰੀਡ ਦਾ ਵੀ ਸ਼ੌਂਕ ਆ।
ਮੋਹਰਾ, ਬਾਕੀ ਸਾਰੀਆਂ ਜ਼ਿਆਦਾ ਮੋਹਰਾ ਦੀਆਂ ਹੀ, ਨੀਲੀ ਦਾ ਵੀ, ਨੀਲੀ ਦੀ ਅਜੇ ਇੱਕ ਵੀ ਹੈਗੀ ਝੋਟੀ, ਅਜੇ ਹੋਰ ਵੀ ਹੈਗੀ ਆ।
ਹਾਂ ਠੀਕ ਆ, ਠੀਕ ਆ, ਠੀਕ ਆ। ਤੇ ਮਾਲ ਇੱਧਰ ਬਾਕੀ ਸੁੱਖ ਨਾਲ ਘੋੜੀਆਂ ਘੋੜੇ ਵੀ ਕਾਫੀ ਸ਼ੌਂਕ ਨਾਲ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ, ਘੋੜੇ ਵੀ ਆ, ਘੋੜਾ ਰੱਖਿਆ ਇੱਕ ਆਪਾਂ ਤੇ ਨਾਲ ਵਛੇਰੀ ਆ।
ਠੀਕ ਆ, ਠੀਕ ਆ ਜੀ। ਇਹ ਕਨਵਰ ਵੀਰੇ ਕਿਹੜੀ ਬਲੱਡ ਲਾਈਨ ਦੇ ਵਿੱਚੋਂ ਆ, ਕੋਈ ਪਿੱਛੋਂ ਇਹਨਾਂ ਦਾ ਪਿਛੋਕੜ?
ਇਹ ਨੁਕਰਾ ਵਾ ਘੋੜਾ ਜਿਹੜਾ ਹੈਗਾ ਵਾ, ਉਹ ਭਾਗਸਰ ਵਾਲੀ ਲਾਈਨ ਦਾ।
ਭਾਗਸਰ। ਹਾਂ ਠੀਕ ਆ, ਠੀਕ ਆ।
ਹਾਂਜੀ ਹਾਂਜੀ। ਤੇ ਜਿਹੜੀ ਇਹ ਵਾ ਆਪਣੀ ਵਛੇਰੀ ਆ, ਇਹ ਅਲਬਖਸ਼ ਘੋੜਾ ਵਾ ਬਠਿੰਡੇ ਸ਼ਹਿਰੀ ਵਾਲਾ, ਉਹਦੀ ਧੀ ਆ।
ਹਾਂ, ਸ਼ਹਿਰੀ ਵਾਲਾ ਅਲਬਖਸ਼ ਘੋੜੇ ਦੀ।
ਹਾਂਜੀ ਹਾਂਜੀ, ਤੇ ਕਾਂਟੇ ਦੀ ਪੋਤਰੀ ਆ। ਇਹ ਹੂੰ ਹੂੰ
ਕਾਂਟੇ ਦੀ ਪੋਤਰੀ ਆ। ਠੀਕ ਆ ਜੀ। ਲਓ ਵੀ ਠੀਕ ਆ ਜੀ। ਸੋ ਸ਼ੌਂਕ ਦਾ ਦੋਸਤੋ ਕੋਈ ਮੁੱਲ ਨਹੀਂਗਾ, ਬੜਾ ਸ਼ੌਂਕ ਆ ਵੀਰ ਨੂੰ ਤੇ ਮਾਲ ਇਹਨਾਂ ਨੇ ਸ਼ੁਰੂ ਤੋਂ ਬੜਾ ਚੰਗਾ ਚੰਗਾ ਰੱਖਿਆ, ਠੀਕ ਆ ਜੀ।
ਹੂੰ ਹੂੰ।
ਤੇ ਅੱਜ ਵੀਰ ਕਰਮਰਜੀਤ ਜਿਹੜੇ ਆਪਾਂ ਦੋ ਪਸ਼ੂ ਸੇਲ ਕਰਦੇ ਆ, ਤੁਹਾਡਾ ਮਨ ਸੀ ਵੀ ਥੋੜਾ ਜਿਹਾ ਲੇਬਰ ਲੂਬਰ ਦੀ ਘਾਟ ਹੈ, ਇੱਕ ਆਪ ਨੂੰ ਤੁਹਾਨੂੰ ਰੁਝੇਵੇਂ ਜ਼ਿਆਦੇ ਆ ਕੰਮਾਂ ਕਾਰਾਂ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਥੋੜਾ ਜਿਹਾ ਮਾਲ ਨਾ ਜ਼ਿਆਦਾ ਹੀ, 8-10 ਪਸ਼ੂ ਹੋ ਗਏ ਸੀ ਤੇ ਸਾਡਾ ਇਰਾਦਾ ਇਹ ਸੀ ਵੀ ਚਲੋ ਦੋ ਝੋਟੀਆਂ ਵਾ ਦੇ ਦਈਏ ਤੇ ਜਦੋਂ ਥੋੜਾ ਹੋਊਗਾ ਮਾਲ ਤੇ ਫਿਰ ਆਪੇ ਸਹੀ ਰਹਿੰਦਾ, ਬਾਕੀ ਬੰਦਿਆਂ ਬੁੰਦਿਆਂ ਦਾ ਕਰਕੇ ਆ।
ਹਾਂ ਹਾਂਜੀ ਹਾਂਜੀ ਹਾਂ ਹਾਂ ਨਾ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਹੁਤ ਪਿਆਰੀਆਂ ਕੱਟੀਆਂ ਦੋਸਤੋ ਤੁਹਾਨੂੰ ਦਿਖਾਉਣੀਆਂ ਨੇ, ਦੋਨੋਂ ਗੱਬਣ ਝੋਟੀਆਂ ਨੇ। ਅੱਛਾ ਵੀਰ ਕਨਵਰਜੀਤ, ਇੱਕ ਡਿਟੇਲ ਮੋਟੇ ਤੌਰ ਤੇ ਸਾਂਝੀ ਕਰ ਦਿਓ। ਇਹ ਜਿਵੇਂ ਇਹ ਆਪਣੇ ਕੋਲ ਕੱਟੀ ਆ, ਇਹ ਵੀ ਪਲੂਣ ਪਹਿਲਾ ਸੂਆ ਸੂਣ ਵਾਲੀ ਹੈ, ਉਹ ਵੀ ਪਹਿਲਾ ਸੂਆ ਸੂਣੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਦੋਨੋਂ ਦੋਨੋਂ ਹੀ ਦੋਨੋਂ।
ਦੋਵਾਂ ਦਾ ਟਾਈਮ ਕਿੰਨਾ ਕੁ ਹੋ ਗਿਆ ਗੱਬਣ, ਟਾਈਮ ਪੀਰੀਅਡ ਵਿੱਚ ਕਿੰਨਾ ਕੁ ਫਰਕ ਹੈ ਸੂਣ ਦਾ ਇਹਨਾਂ ਦਾ ਆਪਸ ਵਿੱਚ?
ਇਹ ਹਾਂ ਹਾਂਜੀ, ਇਹ ਹੈਗੀ ਹੈ ਜੀ 7 ਕੁ ਮਹੀਨੇ ਦੀ ਗੱਭਣ ਆ।
ਹਾਂਜੀ,
7 ਮਹੀਨਿਆਂ ਤੋਂ ਕੋਈ 2-4 ਦਿਨ ਉੱਤੇ ਹੋਵੇ ਜਾਂ ਥੱਲੇ ਹੋਊਗੀ।
ਠੀਕ ਆ ਜੀ। ਆ ਜਿਹੜੀ ਇਹ 7.75 ਮਹੀਨਿਆਂ ਦੀ ਆ।
ਉਹ 7.75 ਮਹੀਨਿਆਂ ਦੀ ਹੈ ਜੀ। ਹਾਂ, ਇਹ ਸਾਡੇ ਕੋਲ ਘਰ ਦਾ ਹੀ ਕੱਟਾ ਵਾ, ਘਰੇ ਬਣੀਆਂ ਇਹ।
ਲਓ ਵੀ,
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ, ਅੱਗੜ ਪਿਛੜੀ ਸੁਣਦੀ ਆ ਦੋਵੇਂ।
ਹਾਂ, ਇਹ 15 18 20 20 ਦਿਨਾਂ ਦਾ ਫਰਕ ਹੈਗਾ, ਅੱਗੜ ਪਿਛੜੀ ਸੁੰਦੀਆਂ ਨੇ। ਲਓ ਵੀ ਮੇਰੇ ਭਰਾ, ਠੀਕ ਆ ਜੀ, ਬਹੁਤ ਫਾਰਮਰ ਭਰਾ ਨੂੰ ਹੁੰਦਾ ਵੀ ਜੋੜੀ ਇਕੱਠੀ ਪਾ ਲਈਏ, ਜੋੜੀ ਦਾ ਮੁੱਲ ਵੀ ਇਕੱਠੀ ਦਾ ਦੱਸ ਦਿਆਂਗੇ, ਸਿੰਗਲ ਸਿੰਗਲ ਦਾ ਵੀ ਰੇਟ ਦੱਸ ਦਿਆਂਗੇ, ਜਿਵੇਂ ਕਿਸੇ ਭਰਾ ਦੀ ਸੈਟਿੰਗ ਬੈਠੀ। ਬਿਲਕੁਲ ਅੱਜ ਤੋਂ ਕੋਈ ਡੇਢ ਮਹੀਨੇ ਬਾਅਦ ਸੂ ਪੈਣਾ ਕਿਸੇ ਨੇ, ਠੀਕ ਆ ਜੀ। ਇਹ ਝੋਟੀ ਦੀ ਗੱਲ ਕਰ ਲਈਏ ਤੇ 2 ਮਹੀਨਿਆਂ ਨੂੰ ਸੂ ਪੈਣਾ ਇਹਨੇ, ਠੀਕ ਆ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ
ਅੱਗੜ ਪਿਛੜੀ ਸੁੰਦੀਆਂ, ਲਵੇਰਾ ਇਕੱਠਾ ਇੱਕ ਟਾਈਮ ਹੀ ਬਣ ਜਾਊਗਾ ਤੁਹਾਡਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਹੁਤ ਪਿਆਰੀਆਂ ਝੋਟੀਆਂ ਨੇ, ਪੂਰੀ ਡਿਟੇਲ 'ਚ ਚੱਲਦੇ ਆ। ਸਭ ਤੋਂ ਪਹਿਲਾਂ ਆਪਾਂ ਇਹ ਕੱਟੀ ਝੋਟੀ ਦੀ ਗੱਲ ਕਰਦੇ ਆ ਤੇ ਇਹ ਵੀਰ ਇਸ ਵਕਤ ਦੀ ਉਮਰ ਦੀ ਗੱਲ ਕਰ ਲਈਏ, ਉਮਰ ਤਕਰੀਬਨ ਕਿੰਨੀ ਹੋਊਗੀ ਤੁਹਾਡੀ?
ਹਾਂਜੀ, ਉਮਰ ਮੇਰੇ ਖਿਆਲ ਚ ਜੇ ਦੋ ਦੰਦ ਹੋਈ ਹੈ ਜੀ, ਦੋਂਦੀ ਆ, ਅਜੇ ਦੋ ਦੰਦ ਹੋਈ ਆ।
ਦੋਂਦੀ ਆ, ਠੀਕ ਆ ਜੀ। ਤੇ ਮਦਰ ਵਾਲੇ ਪੱਖ ਤੋਂ ਤੁਸੀਂ ਦੱਸ ਹੀ ਦਿੱਤਾ ਸੀ, ਮਦਰ ਕਾਫੀ ਜਵਾਨ ਸੀਗੀ,
ਬੜੀ ਵੱਡੀ ਮੱਝ ਹੈ ਜੀ, ਉਹ ਵੀ ਇੱਥੇ ਮੇਰਾ ਪਿੰਡ ਹੀ ਹੈ ਮਿੱਤਰ, ਉਹ ਪਹਿਲਾਂ ਥੋੜੇ ਦਿਨ ਹੀ ਦਿੱਤੀ ਆ, ਉਹ ਇੱਥੇ ਘਰ 'ਚ ਹੀ ਦੇਤੀ ਆ।
ਠੀਕ ਆ। ਵੀ ਕਿਸੇ ਸੱਜਣ ਨੇ ਚਲੋ ਸ਼ੌਂਕ ਹੁੰਦਾ ਵੀ ਜੇ ਪੈਸੇ ਲਾਉਣ ਦੇ ਆ, ਭਾਵੇਂ ਥੋੜੇ ਰੁਪਈਆਂ ਦੀ ਭਾਵੇਂ ਬਹੁਤੇ ਰੁਪਈਆਂ ਦੀ ਸ਼ੈ ਆ, ਵੀ ਕਿਤੇ ਕਿਤੇ ਦੀ ਮਦਰ ਵੀ ਵੇਖ ਲਈਏ, ਕਿਤੇ ਵੀਰ ਇਤਨਾ ਗੱਲ ਤੇ ਨਹੀਂ ਕਰੀ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਵੇਖਣੀ, ਹਾਂ, ਵੇਖਣੀ ਹੋਵੇ ਤੇ ਉਹ ਵੇਖ ਸਕਦੇ ਹੋ ਤੁਸੀਂ।
ਕਿੰਨੇ ਕੁ ਕਿਲੋ ਦੁੱਧ ਵਾਲੀ ਸੀ ਦੀ ਮਦਰ ਜੀ?
ਮਦਰ ਇਹਦੀ 15-16 ਕਿਲੋ ਦੁੱਧ ਆਰਾਮ ਨਾਲ ਘਰੇਲੂ ਦਾਣੇ ਤੇ, ਜਿੱਦਾਂ ਆਪਾਂ ਕੋਈ ਬਾਹਲੀ ਕੋਈ ਸੇਵਾ ਨਹੀਂ, ਤੇ ਜੇ ਕੋਈ ਸੇਵਾ ਵਾਲਾ ਬੰਦਾ ਹੁੰਦਾ ਤੇ ਸ਼ਾਇਦ ਦੁੱਧ ਉਹਦਾ ਵੱਧ ਵੀ ਹੋ ਸਕਦਾ ਸੀ।
ਠੀਕ ਆ। ਹੂੰ ਹੂੰ ਲਓ ਵੀ, ਹਾਂ ਹਾਂ, 15 16 ਕਿਲੋ ਵਾਲੀ ਦੋਸਤੋ ਦੀ ਮਦਰ ਸੀਗੀ।
ਹਾਂਜੀ
7 ਮਹੀਨਿਆਂ ਦੀ ਤੁਹਾਨੂੰ ਇਹ ਗੱਭਣ ਆਪਾਂ ਝੋਟੀ ਦਿਖਾ ਰਹੇ ਆ। ਬਹੁਤ ਸੋਹਣੀ ਹੈ, ਛੋਟੀ ਸਿੰਗੀ ਹੈ, ਬਰੀਕ ਫੇਸ ਕੁਆਲਿਟੀ ਹੈ, ਬਿਲਕੁਲ ਪਤਲਾ ਫੇਸ, ਗਰਦਨ ਤੁਸੀਂ ਵੇਖੋਗੇ, ਪਿੱਠ ਪੁੜਾ ਦੇਖੋਗੇ ਤੇ ਦੋ ਦੋਂਦੀ ਵੀਰ ਦੱਸ ਰਿਹਾ ਵੀ ਦੋਂਦੀ ਆ, ਮੂੰਹ ਦੰਦੀ ਵੀ ਤਕਰੀਬਨ ਕੋਈ 2.5 ਸਾਲਾਂ ਦੀ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਹਾਲੇ ਕਿ ਮੂੰਹ ਫੜ ਕੇ ਆਪਾਂ ਨਹੀਂ ਦੇਖਿਆਗਾ, ਕਈ ਵਾਰ ਝੋਟੀਆਂ ਫੜਾਉਂਦੀਆਂ ਔਖੀਆਂ ਨੇ, ਠੀਕ ਆ ਜੀ।
ਹਾਂਜੀ,
ਉਹ ਭਰਾ ਮੇਰਾ ਕੋਈ ਵੀ ਤਸੱਲੀ ਦੇ ਲਈ ਆਪਦਾ ਕਰ ਸਕਦੇ ਜੇ, ਠੀਕ ਆ।
ਨਹੀਂ ਆਪਦਾ ਚੈੱਕ ਕਰ ਸਕਦਾ ਜਦੋਂ ਮਰਜ਼ੀ।
ਤੇ ਬਾਕੀ ਬੈਕ ਸਾਈਡ ਤੋਂ ਪਿੱਠ ਪੁੜਾ ਇੱਕ ਵਾਰ ਦਿਖਾ ਦਿੰਦੇ ਆ ਤੁਹਾਨੂੰ, ਇੱਧਰ ਦੇਖੋ, ਠੀਕ ਆ ਜੀ। ਸੋ 7 ਮਹੀਨਿਆਂ ਦੀ ਗੱਭਣ ਆ ਝੋਟੀ ਤੇ ਬਾਕੀ 3 ਕੁ ਮਹੀਨੇ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਆਹ ਤੁਹਾਨੂੰ ਦਿਖਾ ਦਿੰਦੇ ਆ, ਆਹ ਲਓ, ਠੀਕ ਆ, ਆਹ ਦੇਖੋ। ਸੋ ਲੇਵੇ ਦੀ ਥੋੜਾ ਜਿਹਾ ਜਸ਼ਨ ਪੁੱਤ ਬੈਕ ਸਾਈਡ ਤੋਂ ਮਾੜਾ ਦਿਖਾ ਦੀ, ਪਿੱਛੋਂ ਦਿਖਾ ਦੀ ਮਾੜਾ, ਝੋਲੀ ਝਾਲੀ ਚੈੱਕ ਕਰਾ ਦੀ ਇੱਕ ਵਾਰੀ। ਆਹ ਦੇਖੋ, ਹਾਂ, ਆਹ ਦੇਖੋ, ਵੇਖੋ ਤਸੱਲੀ ਨਾਲ ਦਿਖਾ ਦੀ, ਠੀਕ ਆ।
ਬੜਾ ਵਧੀਆ ਜੀ, ਥਣ ਬਹੁਤ ਸੋਹਣਾ ਲੱਗਾ, ਵਿਰਲ ਬਹੁਤ ਜ਼ਿਆਦਾ ਥਣਾਂ ਚ ਇਹਦੇ।
ਸੋ ਜਿੰਨਾ ਵੀ ਦੋਸਤੋ ਆਪਾਂ ਤੁਹਾਨੂੰ ਦਿਖਾ ਸਕਦੇ ਆ, ਚਾਰੇ ਥਣ ਹੋਣਗੇ, ਠੀਕ ਆ ਜੀ। ਚਾਰੇ ਥਾਂ ਨਾਲ ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਾਂ ਨਾਲ ਕਾਫੀ ਸੋਹਣਾ ਥਣ ਕੱਢ ਆਊਗੀ ਕਰਮਾਂ ਵਾਲੀ ਪਹਿਲੇ ਸੂਬੇ ਦੇ ਵਿੱਚ ਹੀ। ਤੇ ਬਾਕੀ ਮਦਰ ਪੱਖ ਤੋਂ ਵੀ ਤੁਹਾਨੂੰ ਦੱਸ ਦਿੱਤਾ ਵੀਰ ਨੇ ਵੀ 16 ਕੁ ਕਿਲੋ ਵਾਲੀ ਦੀ ਮਦਰ ਆ ਤੇ ਕੱਦ ਬੁੱਤ ਵੀ ਵੱਡਾ ਢਾਂਚੇ ਦਾ ਇਹਦਾ ਮਦਰ ਦਾ, ਠੀਕ ਆ ਜੀ। ਕੋਈ ਸੱਜਣ ਵੇਖਣੀ ਚਾਹੁੰਦਾ ਵੇਖ ਸਕਦਾ। ਤੇ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਇਹਨੂੰ ਮਾੜਾ ਜਿਹਾ ਭਾਜੀ ਐਨ ਤੋੜ ਕੇ ਗੇੜਾ ਕਢਾ ਦਿਓ।
ਆ ਇਹਨੂੰ ਤੋੜ ਦੇ
ਆ ਲਓ, ਆ ਪਹਿਲੇ ਨੰਬਰ ਵਾਲੀ ਖੋਲ ਕੇ ਤੋੜ ਦਿਆ ਜੀ ਇੱਕ ਵਾਰੀ।
ਐਨੂੰ।
ਲਓ ਜੀ, ਆ ਕਰੋ ਚੈੱਕ। ਸੋ ਲਵੀਆਂ ਝੋਟੀਆਂ ਨੇ, ਠੀਕ ਆ ਜੀ। ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਸਟਾਰਟਿੰਗ ਦੇ ਵਿੱਚ, ਕਿਸੇ ਭਰਾ ਨੇ ਜੋੜੀ ਪਾਉਣੀ ਹੈ ਤੇ ਜੋੜੀ ਦਾ ਤੁਸੀਂ ਵਿਚਾਰ ਬਣਾ ਸਕਦੇ ਜੀ। ਅੱਜ ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ, ਠੀਕ ਆ। ਹਾਂ, ਮੋੜ ਲਿਓ ਜੀ। ਹਾਂ, ਅੱਗੋਂ ਇੱਕ ਵਾਰੀ ਲੰਬਾ ਲਾ ਜਾਓ, ਇੱਕ ਵਾਰੀ ਫਿਰ ਗੇੜਾ ਕਢਾ ਦਿਓ ਜੀ।
ਆ ਲੈ, ਇੱਕ ਵਾਰੀ ਹੋਰ ਮੋੜ ਦਿਆ ਜੀ, ਬਸ ਆ ਇਹਨੂੰ ਮੋੜ ਦਿਆ ਜੀ। ਇਹ ਬਾਕੀ ਵੀਰ ਬਣੀਆਂ ਵੀ ਆਪਣੇ ਘਰ ਦੇ ਮਾਲੀ ਤੋਂ ਹੀ ਦੱਸ ਦਿੱਤੀਆਂ ਆਪਾਂ ਹਨਾ।
ਬਿਲਕੁਲ ਬਿਲਕੁਲ, ਘਰ ਦਾ ਕੱਟਾ।
ਹਾਂ, ਲਓ ਵੀ ਕਰੋ ਚੈੱਕ। ਹਾਂ, ਲੈ ਚਲੋ ਜੀ, ਲੈ ਆਓ। ਲਓ ਵੀ, ਠੀਕ ਆ ਜੀ। ਹਾਂ ਠੀਕ ਆ, ਓਕੇ। ਵੀਰ ਕਮਲਜੀਤ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਇਸ ਕੱਟੀ ਦਾ?
ਇਹਦਾ ਵੀਰ ਜੀ ਜੇ ਤੇ ਆਪਣਾ ਦੋਵੇਂ ਇਕੱਠੀਆਂ ਕਰਦੇ ਆ ਤੇ ਫਿਰ ਆਪਾਂ 75 75 ਦੀਆਂ ਦੇਵਾਂਗੇ।
ਆ
ਜੇ ਕੋਈ ਸਿੰਗਲ ਜੋੜੀ ਦੇਵਾਂਗੇ, ਜੇ ਕੋਈ ਸਿੰਗਲ ਲੈਣੀ ਆ ਫਿਰ 80,000 ਦੀ।
ਠੀਕ ਆ, ਮੈਂ 1.5 ਲੱਖ ਦੀ ਜੋੜੀ ਤੁਹਾਡਾ ਇਰਾਦਾ ਆ। ਠੀਕ ਆ ਜੀ, ਫਿਰ 80,000 ਹਨਾ।
ਹਾਂਜੀ, 80,000 ਰੁਪਇਆ ਮੁੱਲ।
ਠੀਕ ਆ, ਬਾਕੀ ਫਿਰ ਵੀ ਚਲੋ ਆਏਗਾ ਤਾਂ ਜੇ ਸਿੰਗਲ ਸਿੰਗਲ ਨੂੰ ਵੀ ਕਿਸੇ ਨੇ ਹੱਥ ਪਾਉਣਾ ਤੇ 80-80,000 ਦੇ ਵਿੱਚ ਵੀ ਮਾਨਤਾਨ ਖੁੱਲਾ ਕਰਦੇ ਆ ਜੀ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਜੇ ਕਿਸੇ ਨੂੰ
ਤੇ ਬਾਕੀ ਤੁਹਾਡਾ ਇਰਾਦਾ ਵੀ ਜੇਕਰ ਜੋੜੀ ਕੋਈ ਭਰਾ ਇੱਕੋ ਥਾਂ ਤੇ ਪਲੀਆਂ ਜੰਮੀਆਂ ਵੀ ਤੁਹਾਡਾ ਇਰਾਦਾ ਵੀ ਜੋੜੀ ਕੀ ਪਾਉਣਾ ਚਾਹੁੰਦਾ ਤੇ ਆਪਾਂ 1.5 ਲੱਖ ਦੀ ਜੋੜੀ ਦੇ ਦਿਆਂਗੇ।
ਹਾਂ ਦੇ ਦਿਆਂ, ਦੇ ਦਿਆਂ।
ਠੀਕ ਹੈ ਵੀਰੇ। ਲਓ ਵੀ ਸਿੰਗਲ ਸਿੰਗਲ ਦਾ ਰੇਟ ਵੈਸੇ ਫਿਰ 80-80 ਹਜ਼ਾਰ ਦੇ ਹਿਸਾਬ ਨਾਲ ਦੋਸਤੋ 1,60,000 ਵੀ ਬਣਦਾ, ਤੇ ਕਿਸੇ ਭਰਾ ਨੇ ਜੋੜੀ ਪਾਉਣੀ ਆ ਉਹਦੇ ਵਿੱਚ ਇੰਨੀ ਕੁ ਰਿਆਇਤ ਹੋ ਜੂਗੀ ਵੀਰਾਂ ਦਾ ਵੀ 1.5 ਲੱਖ ਦੀ ਜੋੜੀ ਦੇ ਦਿਆਂਗੇ। ਇਹ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤੀ ਆ, ਸੈਕਿੰਡ ਨੰਬਰ ਤੇ ਇਹ ਤੁਹਾਨੂੰ ਜਿਹੜੀ ਝੋਟੀ ਦਿਖਾ ਦਿੰਨੇ ਆ, ਇਹ ਵੀ ਪਲੂਣ ਪਹਿਲਾ ਸੂਏ ਸੂਣ ਵਾਲੀ ਆ। ਠੀਕ ਹੈ ਜੀ, ਪਹਿਲਾਂ ਵੀ ਜ਼ਿਕਰ ਕੀਤਾ ਵੀ ਇੱਕੋ ਟਾਈਮ ਦੀਆਂ ਬਣੀਆਂ ਸੌਰੀਆਂ, ਕੋਈ 15-20 ਕੁ ਦਿਨਾਂ ਦਾ ਫਰਕ ਆ। ਤੇ ਇਹਦਾ ਵੀ ਥਣ ਹੁਣ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਲਾਗਿਓਂ ਵਿਖਾ ਦਿੰਨੇ ਆ। ਆਹ ਦੇਖੋ ਜੀ, ਸੋ ਝੋਲੀ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਨੇ ਆ, ਪੂਰੀ ਤਸੱਲੀ ਨਾਲ ਦੇਖੋ। ਠੀਕ ਆ ਜੀ, ਥਣ ਦੋ ਝੋਟੀਆਂ ਕੱਟੀਆਂ ਤੇ ਬਹੁਤ ਪਿਆਰੇ ਆ, ਵਿਰਲਵੰਦ ਚੰਗੀ ਆ। ਤੇ ਇਹ ਤਕਰੀਬਨ 7.75 ਮਹੀਨਿਆਂ ਦੀ ਆ ਵੀਰ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਲਓ ਵੀ ਇਹ 7.75 ਮਹੀਨਿਆਂ ਦੀ ਆ ਦੋਸਤੋ ਗੱਭਣ। ਠੀਕ ਆ,
ਆਪਦੀ ਕੋਈ ਚੈੱਕ ਵੀ ਕਰਾ ਸਕਦਾ ਡਾਕਟਰ ਲੈ ਕੇ।
ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਜਿੱਦਾਂ ਵੀ।
ਇਹਦਾ ਸਮਾਂ ਫਿਰ ਥੋੜਾ ਆ ਗਿਆ ਨੇੜੇ ਲਾਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ ਜੀ, ਮੰਨ ਲਓ ਵੀ 7.75 ਮਹੀਨੇ ਤੇ 9 ਮਹੀਨੇ ਤੇ 10, ਇਹ ਤਾਂ ਮਹੀਨੇ ਤੋਂ ਉੱਪਰ ਕੋਈ 1.5 ਮਹੀਨੇ ਦੇ ਅੰਦਰ ਅੰਦਰ ਆਈ ਖਲੋਤੀ ਹੈ।
ਹਾਂਜੀ,
ਤੇ ਇਹ ਕਰਮ ਵਾਲੀ ਆਪਣੇ ਕੋਲ ਅਜੇ ਲੈ ਜੂਗੀ 3 ਕੁ ਮਹੀਨੇ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਇਹ ਲੈ ਜੂਗੀ ਜੀ।
ਇਹ 7 ਮਹੀਨੇ ਕੰਪਲੀਟ ਹੋ ਗਏ ਆ, 8ਵਾਂ 9ਵਾਂ 10ਵਾਂ 3 ਮਹੀਨੇ ਦੇ ਪਏ ਆ।
ਹਾਂਜੀ,
ਇਹ ਵੀ ਭਾਜੀ ਖੋਲ ਕੇ ਦਿਖਾ ਦਿਆ ਜੀ।
ਬਿਲਕੁਲ ਜੀ, ਬਿਲਕੁਲ।
ਲਓ ਵੀ ਇਹ ਵੀ ਦੋਸਤੋ ਪਲੂਣ ਪਹਿਲਾ ਸੂਆ ਕੱਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸਿੰਗ ਸੁੰਗ ਬਹੁਤ ਵਧੀਆ, ਦੋਵਾਂ ਦੇ ਗੋਲ ਸਿੰਗ ਆ। ਰੇਟ ਪਹਿਲਾਂ ਤੁਹਾਨੂੰ ਜ਼ਿਕਰ ਕਰ ਦਿੱਤਾ ਵੀਰ ਨੇ, ਖੋਲ ਕੇ ਹੁਣ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਦਿੰਦੇ ਆ। ਆਹ ਦੇਖੋ,
ਇਹਨਾਂ ਬਾਹਰ ਨੂੰ
ਐਨੂੰ ਲੈ ਲਓ ਜੀ। ਸੋ ਝੋਟੀਆਂ ਬਹੁਤ ਖੂਬਸੂਰਤ ਆ, ਠੀਕ ਆ ਜੀ, ਕੱਦ ਹਾਈਟ ਸੋਹਣੇ ਝੋਟੀਆਂ ਤੇ ਨਵੀਆਂ ਝੋਟੀਆਂ ਨੇ। ਚਲੋ ਕੱਲ ਨੂੰ ਮੇਰਾ ਭਰਾ ਕੋਈ 2 ਸੂਏ 4-5 ਸੂਏ ਆਪਦਾ ਪੀ ਕੇ ਬਾਅਦ ਵਿੱਚ ਡਿਸਾਈਡ ਕਰ ਸਕਦੇ ਜੇ ਕੋਈ ਸੇਲ ਕਰਨਾ ਹੋਵੇ ਕਿਸੇ ਨੇ ਮਾਲ। ਆਹ ਦੇਖੋ,
ਤਾਂ ਬੰਦ ਦੇ, ਬੰਦ ਦੇ।
ਆ ਬੰਨ ਦੋ, ਬੰਨ ਦੋ, ਬੰਨ ਦੋ।
ਬਸ ਠੀਕ ਆ, ਆ ਲਓ ਜੀ, ਠੀਕ ਆ। ਲੈ ਵੀ ਵੀਰ ਕਨਵਰਜੀਤ, ਇਹ ਵੀ ਆਪਾਂ ਗੱਲ ਕਰ ਦਿੱਤੀ ਵੀ ਜੋੜੀ ਦਾ ਰੇਟ ਹੀ ਹੁਣ ਕਰ ਦਿੱਤਾ ਤੇ ਸਿੰਗਲ ਸਿੰਗਲ 80-80 ਹਜ਼ਾਰ ਚ ਦੇਣੀ ਆ ਤੇ 1,60,000 ਦੀ ਵੈਸੇ ਬਣਦੀ ਜੋੜੀ, 1.5 ਲੱਖ ਦਾ ਜੋੜਾ ਆਪਾਂ ਦੇ ਦਿਆਂਗੇ ਕਿਸੇ ਨੂੰ ਵੀ, ਠੀਕ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਦੇ ਦਿਆਂਗੇ
ਤੇ ਮਾਨਤਾਨ ਵਿੱਚੋਂ ਚਲੋ ਮੌਕੇ ਤੇ ਕਰ ਦਿਓ ਜੀ ਜਿਵੇਂ ਵੀ ਕੋਈ ਸੱਜਣ ਆਉਂਦਾ, ਠੀਕ ਆ।
ਬਿਲਕੁਲ ਜੀ, ਬਿਲਕੁਲ, ਜਿੱਦਾਂ ਕਿਸੇ ਨੂੰ ਕੋਈ ਪਸੰਦ ਹੋਊਗੀ।
ਸੋ ਦੋਸਤੋ, ਇਹ ਅੱਜ ਦੋਨੋਂ ਕੱਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਠੀਕ ਆ, ਪੂਰੀ ਡਿਟੇਲ ਤੁਹਾਡੇ ਸਾਹਮਣੇ ਪੇਸ਼ ਕਰਤੀ ਆ। ਤੇ ਬਾਕੀ ਇੱਥੇ ਆਣ ਕੇ ਮੇਰਾ ਭਰਾ ਆਪਣੀ ਨਿਗਾਹ ਦੇ ਵਿੱਚੋਂ ਕੱਢ ਸਕਦੇ ਹੋ ਤੁਸੀਂ, ਠੀਕ ਆ ਜੀ। ਨਵੇਂ ਅੰਗ ਆ, ਜਿਹੜਾ ਭਰਾ ਲੈ ਕੇ ਜਾਵੇ, ਜੋੜੀ ਲੈ ਕੇ ਜਾਇਓ ਜੇ, ਬਿਲਕੁਲ ਫਾਇਦਾ ਹੋ ਜਾਊਗਾ ਤੁਹਾਡਾ ਵੀ, ਠੀਕ ਆ ਜੀ। ਕਿਸੇ ਭਰਾ ਨੇ ਬਿਲਕੁਲ ਤਿਆਰੀ ਤੇ ਵੀ ਅੱਗੇ ਮਾਲ ਸੇਲ ਕਰਨਾ ਤੇ 2 ਰੁਪਏ ਨਫਾ ਦੇਣਗੀਆਂ ਬਿਲਕੁਲ ਜਦੋਂ ਸੂਣ ਦੀ ਤਿਆਰੀ ਦੇ ਵਿੱਚ ਹੋਈਆਂ। ਓਕੇ, ਇੱਕ ਵੀਰ ਕਨਵਰਜੀਤ ਸਿੰਘ ਜੀ ਆਪਣੇ ਕੰਟੈਕਟ ਨੰਬਰ ਜ਼ਰੂਰ ਸਾਂਝੇ ਕਰ ਦਈਏ।
98767 51592।
ਆਹ ਠੀਕ ਹੈ ਜੀ, ਓਕੇ ਭਾਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਸੋ ਦੋਸਤੋ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।